ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ ਤੇ ਅੱਜ 10 ਪੋਹ ਹੋ ਗਿਆ। 10 ਪੋਹ ਦੀ ਰਾਤ ਨੂੰ ਸਾਹਿਬਜ਼ਾਦੇ ਸਰਹੰਦ ਚਲੇ ਗਏ ਸਨ। ਅੱਜ ਸਾਰਾ ਦਿਨ, ਅੱਜ ਸ਼ਾਮ ਤੱਕ ਪਹੁੰਚ ਗਏ ਸਰਹੰਦ, ਕਿਉਂਕਿ ਅੱਜ ਦੀ ਰਾਤ ਜਿਹੜੀ ਲੰਘੀ ਹੈ ਰਾਤ ਪਿਛਲੀ, ਇਹ ਤਾਂ ਸਾਹਿਬਜ਼ਾਦੇ ਮੋਰਿੰਡੇ ਸਨ, ਛੋਟੇ ਸਾਹਿਬਜ਼ਾਦੇ। ਤੇ 13, 11, 12 ਤੇ 10 ਪੋਹ ਦੀ ਦਰਮਿਆਨੀਆਂ ਰਾਤਾਂ ਇਹ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ ਕੱਢਦੇ ਆ। ਅੱਜ ਸੋਚਿਓ ਸ਼ਾਮ ਨੂੰ ਪੈਣ ਵੇਲੇ ਜ਼ਰੂਰ ਕਿ ਅਸੀਂ ਤੇ ਨਿੱਘੇ ਕੰਬਲਾਂ 'ਚ ਪੈ ਜਾਂਦੇ ਆ, ਉਹਨਾਂ ਸਾਹਿਬਜ਼ਾਦਿਆਂ ਤੇ ਕੀ ਬੀਤੀ ਹੋਏਗੀ ਜਿਨ੍ਹਾਂ ਕੋਲ ਨਾ ਉੱਥੇ ਗਰਮ ਕੱਪੜਾ ਸੀ ਤੇ ਉੱਚੇ ਬਹਾ ਦਿੱਤੇ। ਆਹ ਸਿਆਲ ਦੇ ਦਿਨਾਂ 'ਚ ਆਪਾਂ ਨਾ ਬੱਚੇ ਨੂੰ ਕੋਠੇ ਤੇ ਨਹੀਂ ਚੜ੍ਹਨ ਦਿੰਦੇ ਵੀ ਹਵਾ ਚੱਲਦੀ ਹੈ, ਬੱਚਾ ਛੋਟਾ ਹੈ। ਉਹ ਸਾਹਿਬਜ਼ਾਦਿਆਂ ਨੂੰ ਸਭ ਤੋਂ ਉੱਚਾ ਬਿਠਾਇਆ ਠੰਡੇ ਬੁਰਜ ਵਿੱਚ, ਜਿੱਥੋਂ ਤੇਜ਼ ਹਵਾਵਾਂ ਚੱਲਦੀਆਂ ਸੀ, ਠੰਡਾ ਪਾਣੀ ਸੀ ਆਲੇ ਦੁਆਲੇ। ਪਰ ਸਾਹਿਬਜ਼ਾਦੇ ਸਿਦਕ ਇੰਨਾ ਕੁ ਨਿਭਾ ਗਏ, ਉਹਨਾਂ ਨੇ ਕਿਹਾ, "ਹਮ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚੱਲੇ।" ਅਸੀਂ ਅੱਜ ਰਜਾਈਆਂ ਦਾ ਨਿੱਘ ਮਾਣਦੇ ਹਾਂ, ਜੇ ਸਾਹਿਬਜ਼ਾਦੇ ਨੀਹਾਂ 'ਚ ਸ਼ਹਾਦਤ ਨਾ ਦਿੰਦੇ, ਅਸੀਂ ਨਿੱਘ ਨਹੀਂ ਸੀ ਮਾਣ ਸਕਦੇ। ਇੱਥੇ ਅਨੇਕਤਾ ਬੁਲਾਈ ਜਾਂਦੀ ਜੀ। ਅਸੀਂ ਆਪਣੇ ਧੀਆਂ ਪੁੱਤਰਾਂ ਦਾ ਵਿਆਹ ਕਰਦੇ ਹਾਂ ਸ਼ਾਨੋ ਸ਼ੌਕਤ ਨਾਲ, ਐਨ ਪੂਰੀ ਚੜ੍ਹਾਈ ਕਰਕੇ ਨਾ ਕਰ ਸਕਦੇ, ਜੇ ਗੁਰੂ ਗੋਬਿੰਦ ਸਿੰਘ ਆਪਣੇ ਪੁੱਤਰ ਚਮਕੌਰ ਦੀ ਗੜ੍ਹੀ 'ਚ ਮੌਤ ਨਾਲ ਨਾ ਵਿਆਹੁੰਦਾ ਤਾਂ। ਉਹਨਾਂ ਸ਼ਹਾਦਤਾਂ ਦਿੱਤੀਆਂ, ਤਾਂ ਹੀ ਕਿਹਾ ਸੀ ਮਹਾਰਾਜ ਕਹਿੰਦੇ ਆ, "ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ।" ਆਓ, ਆਪ ਸਭ ਦਾ ਧੰਨਵਾਦ। 13 ਪੋਹ 28 ਦਸੰਬਰ ਦੀ ਆਉਣੀ ਹੈ। 28 ਦਸੰਬਰ ਨੂੰ 10 ਵਜੇ ਤੋਂ 10:30 ਵਜੇ ਤੱਕ ਇਹ ਹਰ ਸਾਲ ਪੱਕਾ ਕਰ ਲਓ। ਇਸ ਸਮੇਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਸੀ। ਅੱਧਾ ਘੰਟਾ ਯਤਨ ਕਰੋ, ਜਪਜੀ ਸਾਹਿਬ ਦੇ ਪਾਠ ਕਰੋ। ਜੇ ਕਰ ਸਕਦੇ ਹੋ ਸੁਖਮਨੀ ਸਾਹਿਬ ਦਾ ਪਾਠ ਕਰੋ 10 ਵਜੇ। ਜੇ ਇਹ ਵੀ ਨਹੀਂ ਕਰ ਸਕਦੇ ਤਾਂ ਇੰਨਾ ਕੁ ਯਤਨ ਜ਼ਰੂਰ ਕਰੋ, 15-20 ਮਿੰਟ ਉਦੋਂ ਸਾਹਿਬਜ਼ਾਦਿਆਂ ਨੂੰ ਚੇਤੇ ਕਰਕੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਜ਼ਰੂਰ ਕਰੋ। ਕਿਤੇ ਵੀ ਹੋਵੋ, ਖੇਤ, ਘਰੇ, ਗੱਡੀ 'ਚ, ਜਿੱਥੇ ਵੀ ਹੋਵੋ, ਬਸ ਜਦੋਂ ਇਹ ਸਮਾਂ ਆਵੇ, ਉਦੋਂ ਚੌਂਕੜਾ ਲਾ ਕੇ ਬੈਠ ਜਾਓ, ਦੁਨੀਆ ਨੂੰ ਪਤਾ ਲੱਗੇ ਇਸ ਵੇਲੇ ਸਾਡੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ। ਅਸੀਂ ਉਹਦੀ ਯਾਦ ਵਿੱਚ ਸਿਮਰਨ ਕਰਨਾ ਹੈ। ਗੁਰੂ ਕਿਰਪਾ ਕਰੇ, ਇਹ ਜ਼ਰੂਰ ਕਰਿਓ।